ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਅੱਜ ਦੇ ਇਸ ਵੀਡੀਓ ਵਿੱਚ। ਇਹ ਤਾਂ ਸਭ ਜਾਣਦੇ ਨੇ ਕਿ ਕੈਨੇਡਾ ਵਿੱਚ ਵੱਡੀ ਗਿਣਤੀ ਵਿੱਚ ਪੰਜਾਬੀ ਰਹਿੰਦੇ ਹਨ ਅਤੇ ਬਹੁਤ ਸਾਰੇ ਲੋਕਾਂ ਨੇ ਪੰਜਾਬ ਤੋਂ ਆਪਣੇ ਮਾਂ-ਬਾਪ, ਦਾਦਾ ਦਾਦੀ ਵੀ ਇੱਥੇ ਬੁਲਾਏ ਹੋਏ ਨੇ। ਬਾਕੀ ਪਰਿਵਾਰਕ ਮੈਂਬਰ ਆਪਣੇ ਆਪਣੇ ਕੰਮਾਂ 'ਤੇ ਚਲੇ ਜਾਂਦੇ ਹਨ ਅਤੇ ਬੱਚੇ ਸਕੂਲ ਚਲੇ ਜਾਂਦੇ ਹਨ ਅਤੇ ਬਾਅਦ ਵਿੱਚ ਬਜ਼ੁਰਗਾਂ ਨੂੰ ਘਰ ਵਿੱਚ ਟਾਈਮ ਪਾਸ ਕਰਨਾ ਮੁਸ਼ਕਲ ਹੋ ਜਾਂਦਾ ਹੈ ਅਤੇ ਟਾਈਮ ਪਾਸ ਕਰਨ ਲਈ ਉਹ ਸਾਰੇ ਹੀ ਆਪਣੇ ਆਪਣੇ ਘਰਾਂ ਦੇ ਨਜ਼ਦੀਕ ਪਾਰਕਾਂ ਵਿੱਚ ਇਕੱਠੇ ਹੋ ਕੇ ਗੱਪ ਸ਼ੱਪ ਮਾਰ ਕੇ ਜਾਂ ਤਾਸ਼ ਖੇਡ ਕੇ ਆਪਣਾ ਟਾਈਮ ਪਾਸ ਕਰਦੇ ਹਨ। ਪਰ ਹੁਣ ਕੁਝ ਸਮੇਂ ਤੋਂ ਉਹਨਾਂ ਦਾ ਬਾਹਰ ਨਿਕਲਣਾ ਬੰਦ ਹੈ, ਜਿਸ ਦੀ ਜ਼ਿੰਮੇਵਾਰ ਹੈ ਇੱਥੇ ਪੈ ਰਹੀ ਬਰਫ਼। ਇੱਕ ਤਾਂ ਬਰਫ਼ ਕਾਰਨ ਉਹਨਾਂ ਨੂੰ ਬੈਠਣ ਲਈ ਥਾਂ ਨਹੀਂ ਮਿਲਦੀ ਔਰ ਦੂਸਰੀ ਕੜਾਕੇ ਦੀ ਠੰਡ ਅਤੇ ਸ਼ੀਤ ਲਹਿਰ ਕਾਰਨ ਨਿਕਲਣਾ ਬਹੁਤ ਮੁਸ਼ਕਲ ਹੈ। ਇਹ ਤੁਸੀਂ ਦੇਖ ਸਕਦੇ ਹੋ, ਬਰਫ਼ ਪੈ ਰਹੀ ਆ। ਕਦੇ ਇੱਦਾਂ ਭਾਰੀ ਗਿਣਤੀ 'ਚ ਪੈਣੀ ਸ਼ੁਰੂ ਹੋ ਜਾਂਦੀ ਆ, ਕਦੇ ਹਲਕੀ ਹੋ ਜਾਂਦੀ ਆ। ਚਾਹੇ ਬੱਦਲ ਹੋਵੇ ਜਾਂ ਧੁੱਪ ਹੋਵੇ, ਇਹ ਧੁੱਪ ਦੇ ਵਿੱਚ ਵੀ ਬਰਫ਼ ਪੈਂਦੀ ਰਹਿੰਦੀ ਆ। ਇਹ ਤੁਸੀਂ ਦੇਖ ਸਕਦੇ ਹੋ ਜੀ, ਟੋਰਾਂਟੋ ਦੇ ਵਿੱਚ ਇਹ ਬਰਫ਼ਬਾਰੀ ਹੋ ਰਹੀ ਆ, ਕਿਉਂਕਿ ਬਰਫ਼ਬਾਰੀ ਕਾਰਨ ਠੰਡ ਦੇ ਮੌਸਮ ਦੇ ਵਿੱਚ ਬਜ਼ੁਰਗਾਂ ਨੂੰ ਹੋਰ ਵੀ ਮੁਸ਼ਕਲ ਹੋ ਜਾਂਦੀ ਹੈ, ਕਿਉਂਕਿ ਠੰਡ ਵੀ ਜਲਦੀ ਲਪੇਟ 'ਚ ਲੈ ਲੈਂਦੀ ਆ। ਸੋ ਇਸ ਲਈ ਇੱਕ ਤਾਂ ਬਜ਼ੁਰਗ ਆਪ ਵੀ ਪਰਹੇਜ਼ ਕਰਦੇ ਨੇ ਬਾਹਰ ਜਾਣ ਤੋਂ ਔਰ ਨੰਬਰ 2 'ਤੇ ਪਰਿਵਾਰਕ ਮੈਂਬਰ ਵੀ ਰੋਕਦੇ ਨੇ ਕਿ ਠੰਡ ਦੇ ਵਿੱਚ ਨਾ ਜਾਵੋ, ਕਿਉਂਕਿ ਜਿਵੇਂ ਪੰਜਾਬ ਦੇ ਵਿੱਚ ਖਾਂਸੀ, ਜ਼ੁਕਾਮ, ਬੁਖਾਰ ਠੰਡ ਨਾਲ ਕੁਝ ਹੋਏ ਤੇ ਦਵਾਈ ਡਾਕਟਰ ਦੇ ਦਿੰਦੇ ਨੇ, ਪਰ ਇੱਥੇ ਬੁਖਾਰ, ਖਾਂਸੀ, ਜ਼ੁਕਾਮ ਦੀ ਡਾਕਟਰ ਦਵਾਈ ਵੀ ਨਹੀਂ ਦਿੰਦੇ, ਕਹਿੰਦੇ ਆਪਣੇ ਆਪ ਠੀਕ ਹੋਊਗਾ। ਸੋ ਕਈ ਕਈ ਚਿਰ ਖੰਘ ਜ਼ੁਕਾਮ ਠੀਕ ਨਹੀਂ ਹੁੰਦਾ, ਜਿਹਦੀ ਵਜ੍ਹਾ ਦੇ ਨਾਲ ਜੋ ਇੱਥੇ ਲੰਮੇ ਸਮੇਂ ਤੋਂ ਰਹਿ ਰਹੇ ਆ, ਉਹਨਾਂ ਨੂੰ ਤਾਂ ਪਤਾ, ਉਹ ਆਪ ਹੀ ਪਰਹੇਜ਼ ਕਰਦੇ ਆ ਬਾਹਰ ਨਿਕਲਣ ਤੋਂ, ਔਰ ਜੋ ਨਵੇਂ ਵੀ ਆਏ ਆ, ਉਹਨਾਂ ਦੇ ਬੱਚੇ, ਪਰਿਵਾਰਕ ਮੈਂਬਰ ਉਹਨਾਂ ਨੂੰ ਇਹੀ ਸਲਾਹ ਦਿੰਦੇ ਆ ਕਿ ਠੰਡ ਦੇ ਵਿੱਚ ਬਾਹਰ ਨਾ ਨਿਕਲੋ, ਮੌਸਮ ਠੀਕ ਹੋਏ ਤੇ ਫੇਰ ਬਾਹਰ ਨਿਕਲੋ। ਸੋ ਇਹ ਆ ਜੀ ਇਹਦਾ ਮੁੱਖ ਕਾਰਨ। ਦੇਖੋ ਤੁਸੀਂ, ਬਰਫ਼ ਲਗਾਤਾਰ ਰਾਤ ਦਿਨ ਪੈ ਰਹੀ ਆ, ਕਦੇ ਰੁਕ ਜਾਂਦੀ ਆ, ਕਦੇ ਸ਼ੁਰੂ ਹੋ ਜਾਂਦੀ ਆ। ਇਹ ਤੁਸੀਂ ਦੇਖ ਸਕਦੇ ਹੋ, ਬਰਫ਼ ਪੈ ਰਹੀ ਆ।
ਇਹ ਹੈ ਜੀ ਕੈਨੇਡਾ ਟੋਰਾਂਟੋ ਦੇ ਵਿੱਚ ਬਜ਼ੁਰਗਾਂ ਦਾ ਬਾਹਰ ਨਿਕਲਣਾ ਬੰਦ ਹੋਣ ਦਾ ਮੁੱਖ ਕਾਰਨ, ਕਿਉਂਕਿ ਪਾਰਕਾਂ ਦੇ ਵਿੱਚ ਜਿੱਥੇ ਉਹਨਾਂ ਨੇ ਬੈਠਣਾ ਹੁੰਦਾ, ਉਹ ਬੈਂਚ ਵੀ ਤੇ ਘਾਹ ਵੀ ਬਰਫ਼ ਦੇ ਨਾਲ ਭਰਿਆ ਹੁੰਦਾ, ਪਰ ਬੈਠਣ ਨੂੰ ਜਗ੍ਹਾ ਨਹੀਂ ਮਿਲਦੀ, ਜਿਹਦੀ ਵਜ੍ਹਾ ਦੇ ਨਾਲ ਘਰਾਂ ਦੇ ਵਿੱਚ ਹੀ ਬੈਠਣ ਲਈ ਉਹਨਾਂ ਨੂੰ ਮਜਬੂਰ ਹੋਣਾ ਪੈਂਦਾ। ਇਹ ਤੁਸੀਂ ਦੇਖ ਸਕਦੇ ਹੋ ਜੀ, ਟੋਰਾਂਟੋ ਕੈਨੇਡਾ ਦੇ ਵਿੱਚ ਹੋ ਰਹੀ ਬਰਫ਼ਬਾਰੀ, ਜੋ ਕਿ ਬਜ਼ੁਰਗਾਂ ਨੂੰ ਘਰਾਂ ਦੇ ਵਿੱਚ ਰੋਕਣ ਦੇ ਲਈ ਮਜਬੂਰ ਕਰਦੀ ਆ। ਇਹ ਬਰਫ਼ ਤਾਂ ਸੁੱਕੀ ਹੁੰਦੀ ਹੈ, ਝੜ ਵੀ ਜਾਂਦੀ ਹੈ, ਇਹਦੇ ਨਾਲ ਕੱਪੜੇ ਗਿੱਲੇ ਨਹੀਂ ਹੁੰਦੇ, ਪਰ ਜੋ ਸੀਤ ਲਹਿਰ ਆ ਉਹ ਝੱਲਣੀ ਮੁਸ਼ਕਲ ਆ। ਬਹੁਤ ਹੀ ਠੰਡੀ ਹਵਾ ਚੱਲਦੀ ਹੈ ਇੱਥੇ, ਜਿਹਦੀ ਵਜ੍ਹਾ ਦੇ ਨਾਲ ਠੰਡ ਦੀਆਂ ਬਿਮਾਰੀਆਂ ਲੱਗਣ ਦਾ ਖਤਰਾ ਰਹਿੰਦਾ। ਇਹ ਤੁਹਾਨੂੰ ਦਿਖਾਇਆ ਜੀ ਬਜ਼ੁਰਗਾਂ ਦੇ ਬਾਹਰ ਨਿਕਲਣ ਤੇ ਕਿਸ ਨੇ ਰੋਕ ਲਾਈ ਹੈ, ਕੌਣ ਜ਼ਿੰਮੇਵਾਰ ਆ। ਸੋ ਮਿਲਾਂਗੇ ਅਗਲੇ ਵੀਡੀਓ ਦੇ ਵਿੱਚ। ਸਭ ਦਾ ਧੰਨਵਾਦ।